ਹੇ ਗੁਰੂ ਸਾਹਿਬ ਜੀ ਰક્ત ਨਾਸਰੀ ਮਹੱਲਾ ਤੀਜ ਕਰ ਚੌਥਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਅੰਬੀਖ ਕਾ ਦੇਖੀ ਤੇਰੇ ਉਹ ਨਿਜਪਤ ਹੈ ਦਾਤਾ ਉਹੋ ਦਇਆਲੋ ਨਾਮ ਦੇਹੋ ਮੰਗਤ ਜਨ ਕੋ ਸਦਰ ਹੋ ਰੰਗ ਰਤਾ ਅਲਪੀਖਕ ਤੇ ਖਰੀ ਤੇਰੇ ਤੂੰ ਨਿਜਪਤ ਹੈ ਦਾਤਾ ਉਹੋ ਦੇਵੋ ਮੰਗਤ ਜਨਕਾ ਸਦਾ ਰਹੋ ਰੰਗ ਰਤਾ ਆਉ ਬਿਹਾਰ ਜਾ ਸੱਚੇ ਤੇਰੇ ਨਾਮ ਬਿਟੋ ਕਰਨ ਕਰਨ ਸਭਨਾ ਕਾਏ ਕੋ ਅ ਵਰਨਾ ਦੂਜਾ ਕੋਈ ਉਤੇ ਪੈਰ ਪੈਰ ਕਿਰਪਨ ਕੋ ਆਪਕੇ ਚ ਕਿਰਪਾ ਕੀਜੈ ਓ ਬੋ ਦਇਆਲ ਦਰਸਨ ਦੇਹੋ ਆਪਣ ਐਸੀ ਬਖਸ਼ ਕਰੀਜੈ ਪਦ ਤ ਨਾਨਕ ਪਰਮ ਪਟ ਖੂਲੇ ਗੁਰ ਪ੍ਰਸਾਦੀ ਜਾਨਿਆ ਸਚੀ ਲਗ ਲਗੀ ਹੈ ਪੀਤਰ ਸਤਿਗੁਰ ਸਿਓ ਮਨ ਮਾਨਿਆ ਪਰਤ ਨਾਨਕ ਪਰਮ ਪਦ ਖੂਲੇ ਗੁਰ ਪ੍ਰਸਾਦਿ ਜਾਨਿਆ ਸਚੀ ਲਗ ਲਗੀ ਹੈ ਪੀਤਰ ਸਤਿਗੁਰ ਸਿਉ ਮਨ ਮੰਨਿ ਆ ਵਾਹਿਗੁਰ ਦੀ ਕ ਖਲਸਾ ਵਾਹਿਗੁਰ ਜੀ ਕੀ ਫਤਿਹ